ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਉਹ ਕਿਸੇ ਤਰ੍ਹਾਂ ਦਾ ਦੁੱਖ ਲੱਗਣ ਨਹੀਂ ਦਿੰਦਾ, ਸਾਡੇ ਆਪ ਚੌਗਿਰਦਾ ਐਸਾ ਬਣਾ ਦਿੰਦਾ ਕਿ ਬੁਰਿਆਈ ਨੇੜੇ ਨਹੀਂ ਆਉਂਦੀ। ਹੁਣ ਜਿਹੜਾ ਇਨਸਾਨ, ਜਿਹੜਾ ਜੀਵ ਹੈ, ਉਹ ਅੰਮ੍ਰਿਤ ਦੀ ਦਾਤ ਲੈ ਲੈਂਦਾ। ਛੇਤੀ ਕੀਤਿਆਂ ਕੋਈ ਰਸਤੇ ਦੇ ਵਿੱਚ ਨਾ ਕੋਈ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਹੈ ਤੇ ਉਹਨੂੰ ਹੱਥ ਨਹੀਂ ਦਿੰਦਾ, ਕਿਉਂ ਸ੍ਰੀ ਸਾਹਿਬ ਪਹਿਨੀ ਹੋਈ ਆ, ਰੱਖਿਆ ਹੋ ਗਈ, ਦਮਾਲਾ ਬੰਨਿਆ ਹੋਇਆ, ਸਿਰ ਦੇ ਉੱਤੇ ਸਜਾਇਆ ਹੋਇਆ ਨਾ ਤੇ ਬਾਣਾ ਪਹਿਨਿਆ ਹੋਇਆ, ਨਾ ਕੋਈ ਨਸ਼ੇੜੀ, ਨਸ਼ਾ ਕਰਨ ਵਾਲਾ, ਨਾ ਵੇਚਣ ਵਾਲਾ ਤਸਕਰ ਕੋਈ ਇਹਨੂੰ ਹੱਥ ਨਹੀਂ ਦਿੰਦਾ, ਬੁਰਿਆਈ ਕਰਨ ਵਾਲਾ ਨੂੰ ਹੱਥ ਨਹੀਂ ਦਿੰਦਾ, ਉਹਦੇ ਨਾਲ ਨਹੀਂ ਚੜਦਾ। ਇਹ ਸਾਡੀ ਉਹ ਰੱਖਿਆ।